ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਹਿਮੂਆਣੇ ਦੇ ਵਿੱਚ। ਮਹਿਮੂਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਸਥਿਤ ਆ। ਤੇ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਆ ਨਾ ਮਿੱਤਰੋ, ਗਰਮੀ ਦਾ ਗਹਿਣਾ, ਬੁੱਕਲ ਦਾ ਵੀ ਗਹਿਣਾ ਕਹਿ ਸਕਦੇ ਆ ਆਪਾਂ ਮਿੱਤਰੋ। ਹਜੇ ਇਹਦੇ 10-12 ਦਿਨ ਬਾਕੀ ਪਏ ਆ ਸੂਣ ਦੇ ਵਿੱਚ ਤੇ ਵੇਖਿਓ ਤੁਸੀਂ ਕਿਆ ਬਾਤ ਲੇਵੇ ਦੀ ਤਿਆਰੀ ਕਰਨੀ ਆ। ਚੰਗੇ ਦੁੱਧ ਦੀ ਮਾਲਕਣ, ਚੰਗਾ ਦੁੱਧ ਸੋਹਣੇ ਢਾਂਚੇ ਦੇ ਵਿੱਚ ਤਿਆਰ ਹੋਊਗੀ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬ੍ਰਦਰ?
ਵਧੀਆ ਵੀਰੇ, ਵਧੀਆ।
ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਵੀਰੇ।
ਠੀਕ ਹੈ, ਇੱਕ ਵਾਰੀ ਨਾਮ ਦੱਸ ਦੇ ਵੀਰੇ।
ਮੱਖਣ ਆ ਵੀਰੇ।
ਪਿੰਡ ਦਾ ਨਾਮ?
ਮਹਿਮੂਆਣਾ ਜੀ।
ਮਹਿਮੂਆਣਾ। ਮੱਖਣ ਬਾਈ, ਵੈੜ ਫਿਰ ਕਿੰਨਵਾਂ ਸੂਆ ਵੀਰੇ?
ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ।
ਤੇ ਮੱਖਣ ਬਾਈ ਕਿੰਨੇ ਦਿਨ ਲੈ ਜੂਗੀ ਅਜੇ?
ਵੀਰੇ ਇਹਦੇ 10 ਤਰੀਕ ਨੂੰ, 20 ਤਰੀਕ ਨੂੰ ਦਿਨ ਪੂਰੇ, 10 ਦਿਨ ਰਹਿੰਦੇ ਆ ਜੀ।
ਅੱਛਾ ਠੀਕ ਆ, 9 ਨੂੰ ਵੀਡੀਓ ਬਣਾ ਰਹੇ ਆਪਾਂ, ਇਹ ਤਾਂ ਮਤਲਬ 11 ਹੀ ਪਏ ਫਿਰ।
ਹਾਂਜੀ, 11 ਦਿਨ ਪਏ ਆ ਜੀ।
ਠੀਕ ਆ, ਫਿਰ ਤਾਂ ਬਹੁਤ ਥੱਲੋਂ ਚੰਗੀ ਬਣ ਜੂ ਯਾਰ।
ਥੱਲੋਂ ਬਹੁਤ ਬਣਦੀ ਆ ਵੀਰੇ।
ਤੇ ਬਾਈ ਦੁੱਧ ਕਿੰਨੇ ਕੁ ਦਿੱਤਾ ਹੋਇਆ ਇਹਨੇ?
ਵੀਰੇ ਪਹਿਲੇ ਸੂਏ 14 ਲੀਟਰ ਦਿੱਤਾ, ਪਿੰਡੋਂ ਹੀ ਲਈ ਸੀ ਆਪਾਂ ਵੀਰੇ।
ਠੀਕ ਆ ਬਾਈ, ਠੀਕ ਆ, 15-16 ਟੋਰਾਂ ਨਾਲ ਦੇ ਜੂਗੀ ਇਹਦੇ।
ਆਰਾਮ ਨਾਲ, ਆਰਾਮ ਨਾਲ ਵੀਰੇ।
ਹਾਂ, ਤੇ ਰੇਟ ਕੀ ਰਹੂਗਾ ਵੀਰੇ?
ਰੇਟ ਇਹਦਾ ਵੀਰੇ ਜਾਇਜ਼ ਹੀ ਆ, 40,000 ਰੁਪਿਆ
40,000 ਰੁਪਏ, ਥੋੜਾ ਬਹੁਤਾ ਲਾਡ ਪਿਆਰ ਕੱਢੀ ਬਾਹਰ ਨੂੰ ਵੀਰੇ, ਤੋਰੀਂ ਮਾੜਾ ਜਿਹਾ।
ਹੋ ਜਾਊਗਾ ਵੀਰੇ।
ਲੈ ਮਿੱਤਰੋ, ਗੋਲਾ ਜਮਾਂ ਠੋਸ ਤੇ ਨਿੱਗਰ ਵੈੜ ਆ, ਵਜਨ ਵਾਲੀ ਵੱਛੀ ਆ। ਥੱਲੋਂ ਵੇਖਿਓ ਕਮਾਲ ਦੀ ਤਿਆਰੀ ਕਰੂ ਜਿੱਡੀ ਇਹ ਆਪ ਆ ਨਾ, ਏਡਾ ਹੀ ਇਹਨੇ ਲੇਵਾ ਲੈ ਕੇ ਆਇਆ ਤਾਂ ਤੁਸੀਂ ਕੰਧ ਤੇ ਪੜਦੇ ਪਾਉਣੇ ਆ ਬਾਅਦ ਚ ਵੀ ਕਿਤੇ ਗਵਾਂਢੀ ਨਜ਼ਰ ਨਾ ਲਾ ਜਾਣ ਇਹਨੂੰ। ਸੋਹਣੀ ਜਿਹੜਾ ਇਹਨੇ ਤਿਆਰ ਹੋ ਜਾਣਾ ਥੱਲੋਂ ਕਰਮ ਵਾਲੀ ਨੇ, ਮਤਲਬ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਵੱਛੀ ਆ, ਕ੍ਰੋਸ ਕਾਲੀ ਭਾਫ ਮਾਰਦੀ ਆ ਪਿੰਡੇ ਦੇ ਵਿੱਚੋਂ। ਤੇ ਬਾਈ ਠੰਡੀ ਠੁੰਡੀ ਹੈਗੀ ਆ ਵੀਰੇ?
ਵੀਰੇ ਪੂਰੀ ਪੂਰੀ ਸੀਲ ਠੰਡੀ ਆ,
ਠੀਕ ਆ, ਪੂਰੀ ਠੰਡੀ ਸੀਲ ਆ ਮਿੱਤਰੋ। ਲੇਵਾ ਲੂਵਾ ਦਿਖਾ ਦੇ ਪੁੱਤ, ਥੱਲੋਂ ਵੇਖੋ ਤੁਸੀਂ ਖਿੜਦੀ ਢਿੱਲਾ ਢੁੱਲਾਂ ਦੀਆਂ ਪਈਆਂ ਨਾ ਜਿਹੜੀਆਂ, ਇਹਨੇ ਕੁਛ ਨਾ ਕੁਛ ਕਰਕੇ ਟਿਕਾਣੇ ਤੀਰ ਲਾ ਦੇਣਾ ਪੂਰਾ। ਤੇ ਇਹ ਬਾਕੀ ਮੂੰਹ ਮੱਥੇ ਵੀ ਲੱਗਦੀ ਆ ਵੱਛੀ।
ਜਿਵੇਂ ਮਰਜ਼ੀ ਹੱਥ ਲਾਈ ਜਾ ਬਈ।
ਠੀਕ ਆ ਬਾਈ, ਓਕੇ। ਲੈ ਵੀ ਠੰਡੀ ਠੁੰਡੀ ਵਾਲੇ ਪਾਸੇ ਤੋਂ ਵੀ ਤੁਸੀਂ ਬੇਚਿੰਤਤ ਹੋ ਜਾਓ ਹੁਣ। ਠੀਕ ਆ ਬਾਈ, ਓਕੇ, ਠੀਕ ਆ।
ਭਾਵੇਂ ਜਵਾਕ ਨੂੰ ਪਾ ਦੇ ਬਈ ਥੱਲੇ।
ਤੇ ਲੈ ਮੱਖਣ ਬਾਈ ਨੰਬਰ ਦੇਈਂ ਕੇਰਾਂ ਦੀ।
ਨੰਬਰ ਹੈਗਾ 94637 85820।
94637 85820, 94637 85820, 94637 85820 ਬਾਈ ਦਾ ਫੋਨ ਨੰਬਰ ਆ।
ਹਾਂਜੀ ਹਾਂਜੀ ਹਾਂਜੀ।
ਪਿੰਡ ਮਹਿਮੂਆਣਾ ਵਾ, ਜ਼ਿਲ੍ਹਾ ਫਰੀਦਕੋਟ ਆ ਮਿੱਤਰੋ। ਤੇ ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ। ਜੇ ਸਾਦਕ ਵਾਲੇ ਪਾਸਿਓਂ ਆਪਾਂ ਫਰੀਦਕੋਟ ਨੂੰ ਆਉਂਦੇ ਹਾਂ ਤਾਂ ਪਹਿਲਾ ਪਿੰਡ ਆ ਜਾਂਦਾ ਵਾ, ਤੇ ਜੇ ਆਪਾਂ ਫਰੀਦਕੋਟ ਵਾਲੇ ਪਾਸਿਓਂ ਸਾਦਕ ਨੂੰ ਜਾਂਦੇ ਹਾਂ, ਸਾਦਕ ਤੋਂ ਪਹਿਲਾਂ ਜਿਹੜਾ ਪਿੰਡ ਆ ਜਾਂਦਾ ਵਾ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਧੰਨਵਾਦ, ਸ਼ੁਕਰੀਆ।